ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸੰਗਾਲਾ, ਅਮਰਗੜ੍ਹ ਦੇ ਪੰਡਤ ਲਾਟਰੀ ਵਾਲੇ ਕੋਲ ਖੜੇ ਹਾਂ, ਜਿਹੜਾ ਕਿ ਲਗਾਤਾਰ ਹੀ ਚਰਚਾ 'ਚ ਰਹਿੰਦਾ। ਅੱਜ ਪੰਡਤ ਦੇ ਢੋਲ ਵੱਜ ਰਹੇ ਨੇ, ਲਗਾਤਾਰ ਢੋਲ ਵੱਜ ਰਹੇ ਨੇ। ਤਸਵੀਰਾਂ ਵਿਆਹ ਵਾਂਗੂ ਖੁਸ਼ੀ ਦਾ ਮਾਹੌਲ ਹੈ। ਸੋ ਲਗਾਤਾਰ ਪੰਡਤ ਲਾਟਰੀ ਵਾਲੇ ਢੋਲ ਵੱਜ ਰਹੇ ਨੇ। ਕਿਉਂ ਵੱਜ ਰਹੇ ਨੇ, ਕੀ ਹੋਇਆ, ਦੱਸਿਆ ਜਾ ਰਿਹਾ ਵੀ ਇੱਕੀ ਲੱਖ ਦਾ ਇਨਾਮ ਇਸ ਕਾਊਂਟਰ ਤੋਂ ਲੱਗ ਚੁੱਕਾ। ਹਾਂਜੀ, ਇੱਕੀ ਲੱਖ ਰੁਪਏ ਦਾ ਇਨਾਮ ਇਸ ਕਾਊਂਟਰ ਤੋਂ ਲੱਗ ਚੁੱਕਾ, ਪਰ ਉੱਥੇ ਗੱਲ ਕਰੀਏ ਤਾਂ ਇੱਕੀ ਲੱਖ ਵਾਲਾ ਬੰਦਾ ਗਿਆ ਹੋਇਆ, ਬੰਦਾ ਨਹੀਂ ਮਿਲ ਰਿਹਾ। ਸੋ ਪੰਡਤ ਜੀ ਨਾਲ ਵਿਸ਼ੇਸ਼ ਗੱਲ ਕਰਾਂਗੇ। ਪੰਡਤ ਜੀ, ਬਹੁਤ ਬਹੁਤ ਮੁਬਾਰਕਾਂ ਭਰਾ ਤੈਨੂੰ ਪਹਿਲਾਂ ਤਾਂ।
ਹਾਂਜੀ ਸਰ, ਬਹੁਤ ਬਹੁਤ ਮੁਬਾਰਕਾਂ ਵੀਰੇ, ਉਹਨਾਂ ਨੂੰ ਵੀ ਮੁਬਾਰਕਾਂ ਜਿਹੜਾ ਵੀਰ ਲੱਖਪਤੀ ਬਣ ਚੁੱਕਿਆ, ਪਰ ਉਹਨੂੰ ਇਹ ਨਹੀਂ ਪਤਾ ਮੈਂ ਲੱਖਪਤੀ ਬਣ ਗਿਆ।
ਹਾਂ,
ਤੇ ਲੱਖਪਤੀ ਵੀ ਇਕੱਲਾ ਲੱਖ ਨਹੀਂ, ਇੱਕੀ ਦਾ ਇੱਕੀ ਲੱਖ ਦਾ ਨਾਮ ਫਸਟ ਪ੍ਰਾਈਜ਼ ਲੱਗਿਆ ਆਪਣੇ ਕੋਲੋਂ ਅੱਜ ਪੰਜ ਵਜੇ ਵਾਲੀ ਟਿਕਟ ਦੇ ਵਿੱਚੋਂ।
ਇੱਕੀ ਲੱਖ। ਹੂੰ
ਨਾਗਾਲੈਂਡ ਸਟੇਟ ਦੀ ਡੀਅਰ ਦੀ ਟਿਕਟ ਹੈ ਇਦਾਂ ਹੀ, ਤੇ ਇਹਦਾ ਫਸਟ ਪ੍ਰਾਈਜ਼ ਵੀਹ ਸੀਰੀਜ਼ ਦਾ ਨੰਬਰ ਆ ਛਿਆਲੀ ਤਿੰਨ ਬਿਆਲੀ।
ਹੂੰ ਛਿਆਲੀ ਤਿੰਨ ਬਿਆਲੀ ਵੀਹ ਸੀਰੀਜ਼।
ਹਾਂਜੀ, ਵੀਹ ਸੀਰੀਜ਼ ਦਾ ਨੰਬਰ ਆ, ਸਾਡੇ ਕੋਲ ਆ ਚੁੱਕਿਆ ਕੰਪਨੀ ਰਿਪੋਰਟ, ਤੇ ਸਵਾ ਕੁ ਪੰਜ ਵਜੇ ਪਤਾ ਲੱਗਿਆ ਸੀ।
ਹਾਂ। ਹੂੰ
ਅਸੀਂ ਸਾਰਾ ਰਜਿਸਟਰ ਬੋਲਤਾ, ਪਰ ਉਹ ਬੰਦਾ ਨਾ ਕਾਹਲੀ 'ਚ ਨੰਬਰ ਨਹੀਂ ਲਿਖਾ ਕੇ ਗਿਆ।
ਹੂੰ
ਤੇ ਇਸ ਕਰਕੇ ਉਹਨਾਂ ਨੂੰ ਬੇਨਤੀ ਆ ਵੀ ਭਾਈ ਜਿਹਦੇ ਕੋਲ ਟਿਕਟ ਆ ਵੀਹ ਛਿਆਲੀ ਤਿੰਨ ਬਿਆਲੀ ਨੰਬਰ ਦੀ, ਆਹ ਵਾਲੇ ਨੰਬਰ ਦੀ, ਤਾਂ ਉਹ ਜਲਦੀ ਮੇਰੇ ਨਾਲ ਸੰਪਰਕ ਕਰ ਲਓ।
ਲਓ ਜੀ, ਆਹ ਨੰਬਰ ਜਿਹਦੇ ਕੋਲ ਵੀ ਲਾਟਰੀ ਦਾ ਟਿਕਟ ਹੈਗਾ ਤਾਂ ਉਹ ਲੈ ਕੇ ਦਵਾ ਦਵ ਪੰਡਤ ਲਾਟਰੀ ਵਾਲਾ ਅਮਰਗੜ੍ਹ ਕੋਲ ਪਹੁੰਚ ਜਾਵੋ, ਕਿਉਂਕਿ ਉਹਨੂੰ ਇੱਕੀ ਲੱਖ ਰੁਪਏ ਦਾ ਇਨਾਮ ਆ ਜਿਹੜਾ ਕਿ ਲੱਗ ਚੁੱਕਾ ਹੈ। ਸੋ
ਅੱਜ ਦੀ ਤਰੀਕ 'ਚ ਬਾਰਾਂ ਜਨਵਰੀ ਦੋ ਹਜ਼ਾਰ ਪੱਚੀ।
ਹਾਂਜੀ, ਬਾਰਾਂ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਕਿ ਅਮਰਗੜ੍ਹ ਤੋਂ ਲੱਖਪਤੀ ਨਿਕਲ ਚੁੱਕਾ। ਪਹਿਲਾਂ ਲੱਖਪਤੀ, ਜਿਵੇਂ ਪੰਡਤ ਜੀ ਪਹਿਲਾਂ ਵੱਡੇ ਵੱਡੇ ਦਾਅਵੇ ਕਰਦੇ ਨੇ, ਪੰਡਤ ਜੀ ਲੋਕਾਂ ਨੂੰ ਬਹੁਤ ਵਿਸ਼ਵਾਸ ਤੁਹਾਡੇ ਤੇ ਹੁੰਦਾ ਜਦੋਂ ਆਉਂਦੇ ਨੇ।
ਹਾਂਜੀ ਦੇਖ, ਹਾਂ ਦੇਖੋ, ਤੁਹਾਡੇ ਚੈਨਲ ਤੇ ਮੈਂ ਇੱਕ ਗੱਲ ਕਹੀ ਸੀ ਵੀ ਜੇ ਫਸਟ ਪ੍ਰਾਈਜ਼ ਨਹੀਂ ਲੱਗਦਾ ਕੁੰਭ ਜਾਂ ਮੇਸ ਜਾਂ ਸਿੰਘ ਰਾਸ਼ੀ ਦੇ ਵਿੱਚ, ਮੈਂ ਲੋਟਰੀ ਦਾ ਕੰਮ ਛੱਡ ਦੂੰਗਾ।
ਹੂੰ ਜੀ।
ਤੇ ਪ੍ਰਮਾਤਮਾ ਨੇ ਮੇਰੀ ਅੱਜ ਫਿਰ ਲਾਜ ਰੱਖ ਲਈ, ਮੇਰੀ ਵੇਚੀ ਟਿਕਟ ਦੇ ਵਿੱਚੋਂ ਫਸਟ ਪ੍ਰਾਈਜ਼ ਇੱਕੀ ਲੱਖ ਰੁਪਏ ਦਾ ਇਨਾਮ ਲੱਗ ਚੁੱਕਿਆ, ਜੋ ਕਿ ਮੇਸ, ਕੁੰਭ ਜਾਂ ਸਿੰਘ ਰਾਸ਼ੀ ਦਾ ਬੰਦਾ ਹੋਏਗਾ, ਕਿਉਂਕਿ ਮੇਰੇ ਕੋਲ ਤਕਰੀਬਨ ਟਿਕਟ ਹੀ ਰਾਸ਼ੀ ਦੀ ਪੈਂਦੀ ਹੈ ਜੀ।
ਹੂੰ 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 ਕਿਵੇਂ ਲੱਗਦਾ ਬੰਦਾ ਵਿਚਾਰਾ ਲੋੜਵੰਦ ਹੋਊ, ਕਿਵੇਂ ਹੋਊ ਨਾ?
ਦੇਖੋ, ਮੈਂ ਤਾਂ ਇਹ ਕਹਿਣਾ ਵੀ ਉਹ ਬੰਦਾ ਲੋੜਵੰਦ ਹੀ ਹੋਵੇ ਜਿਹਨੂੰ ਨਿਕਲਿਆ, ਠੀਕ ਹੈ, ਪ੍ਰਮਾਤਮਾ ਨੇ ਉਹਦੀ ਸੁਣੀ ਹੋਵੇ ਵੀ ਚਲੋ।
ਹਾਂ। ਹੂੰ
ਬਾਕੀ ਇਹ ਆ ਵੀ ਭਾਈ ਤੂੰ ਆ ਜਾ ਜਲਦੀ, ਤੂੰ ਲੱਖਪਤੀ ਬਣ ਚੁੱਕਿਆ, ਪਰ ਤੈਨੂੰ ਨਹੀਂ ਪਤਾ, ਸਾਨੂੰ ਪਤਾ, ਅਸੀਂ ਤਾਂ ਲੱਡੂ ਵੰਡ ਚੁੱਕੇ ਜੀ।
ਹੂੰ ਹੂੰ ਬਾਕੀ ਬਾਕੀ ਵੀ ਉਹਦੇ ਲੱਡੂ ਬੰਦੇ ਦੇ ਵੰਡ ਚੁੱਕਿਆ ਜਿਹਨੂੰ ਹਜੇ ਤੱਕ ਪਤਾ ਨਹੀਂ ਵੀ ਮੇਰੀ ਖੁਸ਼ੀ ਅਮਰਗੜ੍ਹ ਦੇ ਇਸ ਕਾਊਂਟਰ ਤੇ ਮਨਾਈ ਜਾ ਰਹੀ ਹੈ।
ਹਾਂਜੀ,
ਸੋ ਇੱਕੀ ਲੱਖ ਰੁਪਏ ਦਾ ਇਨਾਮ ਮਿਲ ਚੁੱਕਾ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਕਿ ਤਾਂ ਕਿ ਉਸ ਤੱਕ ਪਹੁੰਚ ਜਾਵੇ ਅਤੇ ਉਹ ਜਲਦੀ ਤੋਂ ਜਲਦੀ ਪੰਡਤ ਜੀ ਕੋਲ ਪਹੁੰਚ ਗਿਆ ਉਹਦਾ ਨਾਮ ਦਾ।
ਨਹੀਂ ਨਾ ਸੰਪਰਕ ਕਰ ਲਓ, ਨੌ ਵਜੇ ਆਪਣੀ ਦੁਕਾਨ ਖੁੱਲ੍ਹ ਜਾਂਦੀ ਆ, ਮੇਰੇ ਕੋਲ ਟਿਕਟ ਲੈ ਕੇ ਆ ਜਾਓ, ਕੋਈ ਪੈਸਾ ਨਹੀਂ ਦੇਣਾ।
ਹੂੰ ਹੂੰ
ਟਿਕਟ ਆਪਦੀ ਸੰਭਾਲੋ, ਸੰਭਾਲ ਕੇ ਲਿਫਾਫੇ 'ਚ ਪਾ ਕੇ ਮੇਰੇ ਕੋਲ ਆਓ, ਤੇ ਮੈਂ ਨਾਲ ਗੱਡੀ 'ਚ ਲੁਧਿਆਣੇ ਜਾਊਂਗਾ, ਕੰਪਨੀ ਜਮ੍ਹਾਂ ਕਰਵਾਵਾਂਗੇ, ਲੀਗਲ ਐਕਟੀਵਿਟੀ ਨਾਲ ਉਹਨਾਂ ਦੇ ਅਕਾਊਂਟ ਦੇ ਵਿੱਚ ਪੇਮੈਂਟ ਆ ਜਾਏਗੀ ਜੀ।
ਹੂੰ ਪੰਡਤ ਜੀ, ਖਰਚਾ ਫਿਰ ਉਹਦਾ ਕਿੰਨਾ ਹੋਊ ਕੁਛ?
ਉਹਦਾ ਕੋਈ ਖਰਚਾ ਨਹੀਂ ਹੋਣਾ ਜੀ, ਜੋ ਸੌ ਪੰਜਾਹ ਉਹ ਵੀ ਅਸੀਂ ਕਰਾਂਗੇ, ਉਹਨੇ ਸਿਰਫ ਨਾਲ ਜਾਣਾ ਟਿਕਟ ਲੈ ਕੇ, ਉੱਥੇ ਆਪਾਂ ਉਹਨਾਂ ਦੀ ਜਮ੍ਹਾਂ ਕਰਵਾ ਦਾਂਗੇ, ਅਕਾਊਂਟ ਦੇ ਵਿੱਚ ਉਹਨਾਂ ਦੇ ਪੇਮੈਂਟ ਆ ਜਾਏਗੀ, ਜੋ ਵੀ ਟੈਕਸ ਕੱਟ ਕੇ ਜੀ।
ਅੱਛਾ, ਵਾਹ ਜੀ ਵਾਹ। ਹੂੰ ਹੂੰ ਵਾਹ ਜੀ ਵਾਹ। ਅੱਛਾ, ਫਿਰ ਤੁਸੀਂ ਜਿਵੇਂ ਪਹਿਲਾਂ ਤੁਸੀਂ ਕਾਫੀ ਅੱਜ ਇਕੱਠ ਰਹਿੰਦੇ ਨੇ, ਕਹਿੰਦੇ ਕਰੋੜ ਕਰੋੜ ਵਾਲਾ ਕੰਮ, ਉਹ ਵੀ ਫਿਰ ਰੱਬ ਸੁੱਖ ਰੱਖੇ ਇੱਕੀ ਦਸ ਕਰੋੜ ਵਾਲਾ ਹੋਊਗਾ ਇੱਥੋਂ।
ਹਾਂਜੀ, ਇਸ ਵਾਰ ਪੰਜਾਬ ਸਰਕਾਰ ਦਾ ਹਾਈਐਸਟ ਪ੍ਰਾਈਜ਼ ਆ ਦਸ ਕਰੋੜ ਦਾ ਲੋਹੜੀ ਮਕਰ ਸੰਕ੍ਰਾਂਤੀ ਬੰਪਰ ਦਾ ਜੀ।
ਹਾਂਜੀ ਹਾਂ।
ਤੇ ਪ੍ਰਮਾਤਮਾ ਮਿਹਰ ਰੱਖੇ ਹੀ ਕਾਊਂਟਰ ਤੇ ਆਏਗਾ, ਆਸ ਨਾਲ ਜੀ ਰਹੇ ਆ ਜੀ। ਤੇ ਮੇਸ ਰਾਸ਼ੀ, ਕੁੰਭ ਰਾਸ਼ੀ, ਸਿੰਘ ਰਾਸ਼ੀ ਚ ਹੋਵੇਗਾ ਤੇ ਉਹਦਾ ਡਰਾਅ ਅਠਾਰਾਂ ਜਨਵਰੀ ਦਾ, ਤੇ ਅਠਾਰਾਂ ਜਨਵਰੀ ਨੂੰ ਸਾਢੇ ਸੱਤ ਵਜੇ ਤੱਕ ਮੇਰੇ ਕੋਲ ਟਿਕਟ ਪਾ ਸਕਦੇ ਨੇ ਜੇਕਰ ਮੇਰੇ ਕੋਲ ਸਟਾਕ ਹੈਗਾ। ਇਹ ਨਾ ਸਮਝਣ ਵੀਰ ਵੀ ਲੋਹੜੀ ਲੰਘ ਤੇ ਟਿਕਟ ਗਈ ਨਹੀਂ, ਠੀਕ ਹੈ।
ਪੰਡਤ ਜੀ, ਅੱਛਾ ਅਠਾਰਾਂ ਤੱਕ, ਠੀਕ ਹੈ ਜੀ।
ਹਾਂਜੀ,
ਪੰਡਤ ਜੀ, ਕਿੰਨੇ ਕੁ ਹੁਣ ਤੱਕ ਬਣ ਚੁੱਕੇ ਲੱਖਪਤੀ ਤੁਹਾਡੇ ਕੋਲੇ?
ਸਾਡੀ ਏਜੰਸੀ ਦੇ ਵਿੱਚੋਂ ਤਕਰੀਬਨ ਡੇਢ ਸੌ ਤੋਂ ਵੱਧ ਕਰੋੜਪਤੀ ਤੇ ਇੱਕ ਹਜ਼ਾਰ ਤੋਂ ਵੱਧ ਲੱਖਪਤੀ ਸਾਡੇ ਵਿੱਚ ਇਹ ਟਿਕਟਾਂ ਭਨੋਟ ਇੰਟਰਪ੍ਰਾਈਜ਼ ਕੋਲੋਂ ਬਣ ਚੁੱਕੇ ਜੀ।
ਵਾਹ ਜੀ ਵਾਹ ਵਾਹ। ਹਾਂਜੀ ਹਾਂਜੀ। ਤੁਸੀਂ ਰਾਤ ਨੂੰ ਉਹਦਾ ਫੋਨ ਖੁੱਲ੍ਹਾ ਰੱਖਿਓ, ਉਹਨੂੰ ਤੁਹਾਨੂੰ ਬੰਦਾ ਕਦੇ ਫੋਨ ਕਰ ਸਕਦਾ।
ਫੋਨ ਆਉਣਾ ਜੀ ਮੇਰਾ, ਕਰੋ ਕਾਲ, ਆਓ, ਵੇਟ ਕਰ ਰਿਹਾ ਮੈਂ।
ਹਾਂਜੀ ਹਾਂਜੀ ਹਾਂਜੀ।
ਮੈਂ ਲੱਡੂ ਵੰਡਤੇ ਤੇ ਉਹਨਾਂ ਨੂੰ ਬਣਾਉਣੇ ਆ, ਠੀਕ ਹੈ ਜੀ।
ਹਾਂ, ਸੋ ਬਾਕੀ ਜੀ ਲੱਖਪਤੀ ਬੰਦਾ ਬਣ ਚੁੱਕਾ ਪਰ ਉਹਨੂੰ ਪਤਾ ਨਹੀਂ। ਸੋ ਜਿਹੜਾ ਨੰਬਰ ਪੰਡਤ ਜੀ ਨੇ ਲਾਟਰੀ ਦੱਸਿਆਗਾ ਵੀਹ ਛਿਆਲੀ ਨੰਬਰ ਨੰਬਰ
ਵੀਹ ਸੀਰੀਜ਼ ਦਾ ਨੰਬਰ ਹੈ ਜੀ ਛਿਆਲੀ ਤਿੰਨ ਬਿਆਲੀ।
ਹੂੰ ਛਿਆਲੀ ਤਿੰਨ ਬਿਆਲੀ। ਸੋ ਇਸ ਤਰ੍ਹਾਂ ਦੀ ਟਿਕਟ ਹੈ।
ਹਾਂਜੀ, ਇਹਦੇ ਨਾਲ ਦੀ ਟਿਕਟ ਆ ਪੰਜਾਹ ਰੁਪਏ ਵਾਲੀ, ਇੱਕੀ ਲੱਖ ਵਾਲੀ, ਇਦਾਂ ਦੀ ਬਾਰਾਂ ਜਨਵਰੀ ਦੀ।
ਹਾਂਜੀ, ਇਹਦੇ ਨਾਲ ਟਿਕਟ ਆ। ਸੋ ਵੀਰ ਜਿਹਨੂੰ ਵੀ ਇਸ ਜਿਸ ਕੋਲੇ ਵੀ ਇਸ ਤਰ੍ਹਾਂ ਦੀਆਂ ਟਿਕਟਾਂ ਨੇ ਅੱਜ ਖਰੀਦੀਆਂ ਨੇ, ਉਹ ਕਿਰਪਾ ਕਰਕੇ ਆਪਣੀ ਟਿਕਟ ਚੈੱਕ ਕਰੋ, ਚੈੱਕ ਕਰਕੇ ਨੰਬਰ ਦੇਖ ਕੇ ਆਪਣਾ ਪੰਡਤ ਜੀ ਕੋਲੇ ਆਓ ਅਤੇ ਇੱਕੀ ਲੱਖ ਰੁਪਏ ਦਾ ਇਨਾਮ ਪਾਓ। ਧੰਨਵਾਦ ਜੀ।